ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹੈਪੀ ਦੇ ਕੋਲ ਆਏ ਆ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਆਪਾਂ। ਇੱਕ ਕੋਈ ਤੋਕੜ ਤੁਸੀਂ ਵਹਿੜ ਦੇਖ ਸਕਦੇ, ਕੋਈ ਢਾਈਆਂ ਦੀ, ਕੋਈ ਤਿੰਨਾਂ ਮਹੀਨਿਆਂ ਦੀ ਬਗੈਰ ਬੱਚੇ ਤੋਂ ਆ। ਅੱਗੇ ਬਣੀ ਸੌਰੀ ਆ, ਉਹ ਪ੍ਰੋਪਰ ਤੁਹਾਨੂੰ ਡਿਟੇਲ ਵੀਡੀਓ ਦੇ ਵਿੱਚ ਮਿਲ ਜੂਗੀ। ਦੋ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਬੱਚੇ ਪ੍ਰੋਪਰ ਨਾਲ। ਇਸ ਵਕਤ ਕਿੰਨਾ ਕਿੰਨਾ ਇਹਨਾਂ ਥੱਲੇ ਮਿਲਕ ਜਾਂ ਬੋਲਾ ਇਹਨਾਂ ਦੇ ਥੱਲੇ ਮੌਜੂਦ ਆ, ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਸੋ ਵਹਿੜਾਂ ਚੰਗੀਆਂ ਸਾਫ਼ ਸੁਥਰੀਆਂ ਨੇ, ਠੀਕ ਆ ਜੀ। ਬਾਕੀ ਕੋਈ ਵੀ ਭਰਾ ਆਪਣਾ ਆ ਰਿਹਾ ਖਰੀਦਦਾਰ, ਇੱਥੇ ਆਪਣੀ ਆਣ ਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਓ। ਸੋ ਵਹਿੜਾਂ ਖੂਬਸੂਰਤ ਨੇ, ਠੀਕ ਆ ਜੀ, ਕੱਦ ਕਾਠ ਵਾਲੀਆਂ ਨੇ, ਵੱਡੀਆਂ ਨੇ। ਅੱਜ ਤਰੀਕ ਅੱਠ ਅਪ੍ਰੈਲ ਤੇ ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ।
ਮਹਾਰਾਜ, ਕੀ ਹਾਲ ਜੇ?
ਐ ਕਿਰਪਾ ਸਤਿਗੁਰੂ ਸੰਧੂ ਸਾਹਿਬ।
ਸ਼ੁਕਰ ਹੈ ਮਾਲਕ ਦਾ। ਅੱਛਾ ਹੈਪੀ, ਵਹਿੜਾਂ ਤਿੰਨ ਆਪਣੇ ਕੋਲ, ਦੋ ਦਾ ਸੱਜਰ ਹੀ ਆ।
ਹਾਂਜੀ ਸੰਧੂ ਸਾਹਿਬ। ਤਿੰਨ ਤਿੰਨ ਦੋ ਸੰਧੂ ਸਾਹਿਬ, ਇੱਕ ਸੂਈ ਨੂੰ ਚੌਥਾ ਦਿਨ, ਇੱਕ ਸੂਈ ਨੂੰ ਦਸ ਤੋਂ ਪੰਦਰਾਂ ਦਿਨ ਹੋ ਗਏ ਤੇ ਇੱਕ ਬਗੈਰ ਬੱਚਿਓਂ ਆ।
ਹਾਂ, ਠੀਕ ਆ।
ਹਾਂਜੀ,
ਬਾਕੀ ਸ਼ੁਰੂਆਤ ਆਪਾਂ ਜਿਹੜੀ ਆ ਪਹਿਲੇ ਨੰਬਰ ਤੋਂ ਸੱਜਰ ਹੈ।
ਇਹ ਸੰਧੂ ਸਾਹਿਬ ਸਾਹੀਵਾਲ ਵਹਿੜ ਜੋ, ਬਾਕੀ ਸੀਲ ਠੰਡੀ ਵੇਖੋ ਕਿੱਡੀ ਵੱਛੀ।
ਅੱਛਾ ਜੀ, ਹੂੰ,
ਇਹ ਸੰਧੂ ਸਾਹਿਬ ਪਹਿਲਾ ਸੂਆ ਜੀ, ਮੂੰਹੋਂ ਚੌਗੀ ਜਾਂ ਛਿੱਗੀ ਹੋਊਗੀ, ਚੈੱਕ ਨਹੀਂ ਕੀਤਾ ਆਪਾਂ, ਚੌਗੀ ਛਿੱਗੀ ਹੋਊਗੀ ਵੱਛੀ।
ਓਕੇ, ਹਾਂ ਠੀਕ ਹੈ।
ਕੰਨੀਆਂ ਦੇ ਮੇਰੇ ਖਲੋਤੇ ਆ ਉਦਾਂ ਇਹ ਦੁੱਧ ਆਂਦੇ।
ਵੀ ਕੰਨੀਆਂ ਜੇ ਖੜੀਆਂ ਨੇ।
ਹਾਂਜੀ ਹਾਂਜੀ ਹਾਂਜੀ
ਲਓ ਵੀ ਚੌਕੀ ਜਾਂ ਛਿੱਗੀ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ।
ਸੰਧੂ ਸਾਹਿਬ ਸਫਾਈ ਵੇਖੋ ਤੇ ਚੌਦਾਂ ਕਿਲੋ ਬੌਲਾ, ਜਿੱਦਾਂ ਮਰਜ਼ੀ ਵੀ ਮੇਰਾ ਭਾਵੇਂ ਮੇਰੇ ਘਰੇ ਦਸ ਦਿਨ ਮਿਲੀ ਜਾਵੇ, ਦੁੱਧ ਲਾ ਲਓ ਜਾਂ ਬੌਲਾ ਲਾ ਲਓ, ਚੌਥਾ ਦਿਨ ਅੱਜ ਚੌਦਾਂ ਕਿਲੋ ਮਿਣ ਕੇ ਦਊਂਗਾ, ਕਹਿਣ ਵਾਲੇ ਆਪਾਂ ਬਣਾ ਕੇ ਦੇਵਾਂਗੇ।
ਬਾਕੀ ਚੱਡੇ ਦੀ ਬੜੀ ਸਾਫ਼ ਆ, ਵੀ ਚੌਦਾਂ ਕਿਲੋ ਆ, ਠੀਕ ਆ।
ਹਾਂਜੀ, ਬੱਚਾ ਵੱਛਾ ਜੀ ਆਵੇ ਨਾੜੂ ਨਾਲ ਬੱਚੇ ਦਾ ਜੇ।
ਬੱਚਾ ਮਗਰੇ ਦਾ, ਲਓ ਵੀ ਆ ਬੱਚਾ ਮਗਰ ਮੇਲ ਕਾਫ ਆ। ਆ ਦੇਖੋ,
ਅਰ ਤੇ
ਇੱਕ ਰੰਗ ਬਿਲਕੁਲ ਬਲੈਕ ਆ।
ਆਲੋ ਨਾੜੂ ਨਾਲ ਹੋਵੇ ਬੱਚੇ ਦਾ, ਤੇਜ਼ ਬੜਾ ਆਲੋ ਨਾੜੂ ਨਾਲ ਹੋਵੇ ਬੱਚੇ ਦਾ।
ਸੋ ਨਾੜੂ ਨਾਲ ਆ ਬੱਚੇ ਦੇ ਆ, ਠੀਕ ਆ ਜੀ, ਠੀਕ।
ਹਾਂਜੀ ਹਾਂਜੀ,
ਸੋ ਨਾੜੂਆ ਨਾਲ ਆ, ਠੀਕ ਆ। ਤੇ ਚੌਦਾਂ ਕਿਲੋ ਬੋਲਾ ਮੰਨ ਲਓ, ਕੱਚਾ ਦੁੱਧ ਮੰਨ ਲਓ, ਠੀਕ ਆ।
ਮੈਂ ਕਹਿੰਦਾ ਸੰਧੂ ਸਾਹਿਬ ਮਿਲ ਕੇ ਦੇਵਾਂਗੇ, ਮਿਲ ਕੇ, ਕਹਿਣ ਵਾਲਾ ਨਹੀਂ, ਬਹੁਤ ਸਵਾਦੀ ਸੰਧੂ ਸਾਹਿਬ।
ਬਾਕੀ ਇਹ ਵੀ ਥਾਣ ਥੋੜ ਬਹੁਤ ਵਧੀਆ ਹਨਾ,
ਬਾਕੀ ਹੈ ਵੀ ਕਰਮਾਂ ਵਾਲੀ ਸੀਲ ਠੰਡੀ, ਥਣ ਵਿਖਾਓ ਪਹਿਲਾਂ ਨੂੰ ਕਿੱਦਾਂ ਦਾ ਲੱਗਾ ਵੇਖੋ।
ਹੈ ਪਹਿਲਾਂ ਨਾ।
ਹਾਂਜੀ ਹਾਂਜੀ, ਪਲੂਣ ਪਲੂਣ ਆ, ਕੋਈ ਔਲ ਛੋਲ ਨਹੀਂ ਜੀ, ਵੰਗਾ ਪਾ ਕੇ ਥੱਲੇ ਬਹਿ ਜਾਓ ਵੱਛੀ ਦੇ ਬੱਚਾ ਛੱਡ ਕੇ।
ਲਓ ਜੀ, ਸੋ ਕ੍ਰੋਸ ਅੰਗ ਦੇ ਵਿੱਚ ਆ, ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲਿਓ, ਠੀਕ ਹੈ ਜੀ।
ਸੰਧੂ ਸਾਹਿਬ ਵੇਖੋ ਵੱਛੀ, ਸੰਧੂ ਸਾਹਿਬ ਵੀਹ ਕਿਲੋ ਦੁੱਧ ਚਵਾਊਗੀ ਵੈੜ ਆ, ਅਜੇ ਚੌਥਾ ਦਿਨ ਸੂਈ ਨੂੰ ਸਾਰਾ।
ਹਾਂ, ਬਹੁਤ ਵਧੀਆ। ਬਾਕੀ ਆ ਥੱਲਿਓ ਵੇਖੋ ਕਰਮਾਂ ਦੇ ਜਗਾੜ ਜਗੂੜ।
ਮੈਂ ਕਹਿੰਦਾ ਥੱਬਾ ਹੀ ਵਾਈ ਫਿਰਦੀ ਜੁਗਾੜ ਵੇਖੋ ਸੰਧੂ ਸਾਹਿਬ।
ਲੈ ਵੀ
ਇਹ ਨੀ ਸੰਧੂ ਸਾਹਿਬ ਕਹਤਾ ਚੌਦਾਂ ਕਿਲੋ ਬਣਾ ਕੇ ਦੇਵਾਂ, ਭਾਵੇਂ ਤਿੰਨ ਦਿਨ ਮਿਲੀ ਜਾਵੇ ਆਪਣੇ ਘਰੇ ਕੋਈ।
ਬਾਕੀ ਭਾਂਡਾ ਭੁੰਡਾ ਵਿਖਾ ਲਾ, ਬੜਾ ਚੰਗਾ ਹਨਾ।
ਬਹੁਤ ਜ਼ਿਆਦਾ ਸੰਧੂ ਸਾਹਿਬ ਸਾਫ ਸੁਥਰੀ ਜਿਹੜੀ ਕਾਹਲੀ ਪੈਂਦੀ ਆ ਬੱਚੇ ਕਰਕੇ, ਉਦਾਂ ਠੰਡੀ ਧੀਖ ਲਿਆ
ਹਾਂ ਹਾਂ,
ਉਹਦਾ ਇਹ ਚੱਕਰ ਕੋਈ ਨੀ। ਲਓ ਲਓ ਐ ਠੰਡੀ ਧੀਰੀ ਕਰਮਾਂ ਵਾਲੀ,
ਲਓ ਜੀ, ਠੀਕ ਆ ਜੀ। ਸੋ ਰੰਗ ਬਿਲਕੁਲ ਬਲੈਕ, ਉਦਾਂ ਠੰਡੀ ਧੀਰੀ ਆ, ਥੋੜਾ ਬੱਚਾ ਪਾਸੇ ਹੋਣ ਕਰਕੇ, ਠੀਕ ਆ ਜੀ, ਬੱਚੇ ਵੱਲ ਭੱਜਦੀ ਆ।
ਬੱਚੇ ਕਰਕੇ ਕਰਦੀ ਥੋੜਾ ਜਿਹਾ।
ਤੇ ਤਾਜੀ ਬਿਲਕੁਲ ਸੱਜਰ ਸੂਈ ਆ, ਠੀਕ ਆ ਜੀ। ਮੁੱਠੀ ਮੁੱਠੀ ਥਣ ਆ ਬੱਚੀ, ਪਹਿਲਾ ਸੂਆ। ਤੇ ਪਲੀ ਪਲੀਤੀ ਤੁਸੀਂ ਵੇਖੋ ਮੇਰਾ ਭਰਾ, ਰਾਜੀ ਰੂਜੀ ਬਹੁਤ ਜ਼ਿਆਦੀ ਆ।
ਸੰਧੂ ਸਮੀ ਪਲੀ ਪੂਰੀ ਦੇ ਕੋਈ ਪਾਸੇ ਕੁੱਸੀ ਨਹੀਂ ਗਈ।
ਆ
ਆਹ ਸ਼ਾਇਦ ਬਾਕੀ ਸੀਲ ਸਾਊ ਪੁਣਾ ਵੇਖੋ ਵੱਛੀ ਆ।
ਬਾਕੀ ਵਜਨ ਵਜਨ ਹੈਪੀ ਮੱਝਾਂ ਵਾਲਾ ਲੱਗਾ ਨਾ।
ਹਾਂਜੀ ਹਾਂਜੀ ਸੰਧੂ ਸਾਹਿਬ, ਸਹੀ ਗੱਲ ਆ ਜੀ, ਜੰਮੀ ਪਲੀ ਸੰਧੂ ਸਾਹਿਬ ਪੂਰੀ ਆ।
ਹੂੰ
ਬਾਕੀ ਸਮਝੋ ਚਾਰੂ ਚੂਰੂ ਬੜੀ ਹੈ, ਕੋਈ ਸੂਸਾ ਵੀ ਡੰਗਰ ਆ, ਇਹਨਾਂ ਨੂੰ ਕੋਈ ਪਰਵਾਹ ਨਹੀਂ ਗੀ।
ਹੂੰ
ਕ੍ਰਾਸ ਪਾਣਾ ਸੰਧੂ ਸਾਹਿਬ, ਇਹ ਦੋ ਢਾਈ ਲੱਖ ਵਾਲੀ ਮੈਂ ਦਾ ਮੁਕਾਬਲਾ ਕਰਨਾ ਇਹਨੇ, ਕਿਉਂਕਿ ਢਾਈ ਤਿੰਨ ਲੱਖ ਦੀ ਮੈਂ ਆਉਣੀ ਵੀਹ ਕਿਲੋ ਵਾਲੀ, ਇਹਨੇ ਸਾਢੇ ਚਾਰ ਪੰਜ ਫੈਟ ਆਉਣੀ ਇਹਦੀ, ਤੇ ਦੁੱਧ ਇਹਨੇ ਵੀਹ ਕਿਲੋ ਅਠਾਰਾਂ ਵੀਹ ਕਿਲੋ ਭਰੀ ਜਾਣਾ ਖੁੱਲਾ ਡੁੱਲਾ।
ਬਿਲਕੁਲ ਬਿਲਕੁਲ ਬਿਲਕੁਲ। ਹੂੰ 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 ਚੰਗੀ ਆ ਬੱਚੀ।
ਚੋਣ ਸੰਧੂ ਸਾਹਿਬ ਭੂਰੇ ਵਿੱਚ ਛਿੱਟਾ ਵੇ ਸਾਨੂੰ ਬਾਅਦ ਘਾਟ ਹੋਵੇ ਤੇ ਗੱਡੀ ਦਾ ਕਿਰਾਇਆ ਆਪਣਾ ਹੋਊਗਾ।
ਆ ਆ ਠੀਕ ਆ।
ਤੇਰਾਂ ਕਿਲੋ ਦੀ ਆਪਾਂ ਗਰੰਟੀ ਵੀ ਭੇਜ ਜਾਵੇ।
ਤੇ ਕੀ ਮੁੱਲ ਰਹੂਗਾ ਇਹਦਾ?
ਸੰਧੂ ਸਾਹਿਬ ਮੁੱਲ ਕਰ ਲਈਏ ਸੱਤਰ, ਮੁੱਲ ਕਰ ਲਈਏ ਪੈਂਹਠ, ਤੇ ਸਾਰੀਆਂ ਛੋਟਾਂ ਕਰਕੇ ਬਾਹਠ ਹਜ਼ਾਰ ਦੀ ਕਰ ਦੇਣੀ ਆ, ਦੋ ਹਜ਼ਾਰ ਹੋਰ ਛੱਡ ਦਿਆਂਗੇ।
ਆ ਬਾਹਠ ਹਜ਼ਾਰ ਦੀ। ਲਓ ਵੀ ਦੋ ਹਜ਼ਾਰ ਹੋਰ ਲੈਸ ਹੋ ਜੂਗੀ, ਬਾਹਠ ਹਜ਼ਾਰ ਦੀ।
ਸੰਧੂ ਬੱਚੀ ਦਾ ਕੋਈ ਗੱਲੋਂ ਘੁੱਸੀ ਨਹੀਂ ਗਈ, ਥਾਰੀ ਵਾਲਾ ਲਵਾ ਕੇ ਵੱਛੀ ਦਾ ਸਫਾਈਆਂ।
ਮੈਂ ਨਾ ਵੀ ਥੱਲੇ ਵੇਖੋ ਪੰਡਾ ਹੀ ਪਾਈ ਫਿਰਦੀ ਕਰਮ ਵਾਲੀ।
ਬਸ ਜੀ,
ਬਾਕੀ ਥਣ ਵੇਖੋ ਕਿਹੜਾ ਲੱਗਾ ਕਰਮ ਵਾਲੀ ਨੂੰ।
ਬਸ ਜੀ।
ਬਾਕੀ ਇੱਕ ਮਾੜੀ ਫੋੜ ਬੱਚਾ ਜਾਂ ਬਾਕੀ ਥਣਾਂ ਦੀ ਸਫਾਈ ਬਹੁਤ ਆ।
ਮੈਂ ਕਹਿੰਦਾ ਸੰਧੂ ਚਾਰੇ ਥਣ ਮੋਗੇ ਨੂੰ ਵਰਦੇ ਚੌਥਾ ਕਹਿੰਦੇ ਚੱਲ ਸ਼ਾਹ ਸ਼ੌਂਕ ਦੀ ਆ।
ਉਹ ਬੱਚੇ ਜੇ ਆ, ਇੱਕ ਅੱਧਾ ਬੱਚਾ ਜੇ ਲੱਗਾ ਹੁੰਦਾ ਫੇਰ ਆ।
ਹਾਂਜੀ ਹਾਂਜੀ ਹਾਂਜੀ, ਔਰ ਸੈਂਟਰ ਜਾਂਦੇ ਹੋਏ। ਹਾਂਜੀ ਹਾਂਜੀ, ਨਾ ਜੀ ਨਾ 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 ਨਾ, ਰਾਗ ਬਣਾਊ ਉਹਦੇ ਚ।
ਲਓ ਵੀ ਇਹ ਵਹਿੜ ਪਲੀ ਪਲੀਤੀ ਕਰੋ ਚੈੱਕ, ਫੁੱਲ ਵਜਨ ਵੇਟ ਆ, ਠੀਕ ਆ ਜੀ।
ਹਾਂਜੀ, ਹਾਂ ਥਾਣ ਵੇਖੋ ਕਿੱਦਾਂ ਲੱਗਾ ਵੱਛੀ ਨੂੰ।
ਹਾਂ ਨਹੀਂ ਚੰਗੀ ਆ,
ਆ ਇਹਦੇ ਜੋ ਚਵਾਈਆਂ ਚਵਾਈਆਂ ਲੱਗੀਆਂ ਫਿਰ ਤੇ ਗੱਲਾਂ ਹੀ ਹੋਰ ਦੀਆਂ ਹੋਰ ਹੋਣੀਆਂ ਵੇ। ਵੇਖੋ ਸਾਰਾ ਜਿਹਦੇ ਕੋਈ ਪਹਿਲਾਂ ਖਾਲ ਜਿਹੜਾ ਥਾਂ ਨਹੀਂ ਆਉਂਦਾ, ਉਹ ਵੀ ਸ਼ਾਹੀ ਵਾਲੇ ਹੋਵੇ ਵੱਛੀ, ਪਲੀ ਬੜੀ ਆ, ਜੰਮੀ ਪਲੀ ਆ, ਸਫਾਈ ਬੜੀ ਸੰਧੂ ਸਾਹਿਬ।
ਬਹੁਤ ਪਿਆਰੀ ਆ। ਇਧਰ ਹੈਪੀ ਆਪਣੇ ਕੋਲ ਸਾਈਡ ਨੰਬਰ ਤੇ ਆ ਗਈ ਬੱਚੀ।
ਇਹ ਸੰਧੂ ਸਾਹਿਬ ਦੂਜਾ ਸੂਆ ਜੋ
ਠੀਕ ਆ।
ਪਿਓਰ ਆਚਿਆ ਪਿਆ, ਬੜੀ ਠੰਡੀ ਧੀਰੀ ਸੰਧੂ ਸਾਹਿਬ, ਚੌਦਾਂ ਕਿਲੋ ਦੁੱਧ ਹੋਊਗਾ ਤੇ ਤੇਰਾਂ ਕਿਲੋ ਜਿੱਦਾਂ ਮਰਜ਼ੀ ਵੀਰ ਮੇਰਾ ਕੋਈ ਭਾਵੇਂ ਦੋ ਟਾਈਮ ਚ ਖੜੇ।
ਆ ਆ ਕਿੰਨੇ ਬਾਰਾਂ ਪੰਦਰਾਂ ਕੁ ਦਿਨਾਂ ਦੀ ਸੂਈ ਆ
ਹਾਂਜੀ ਹਾਂਜੀ, ਬਾਰਾਂ ਪੰਦਰਾਂ ਉਹਦੇ ਬੱਚਾ, ਉਹਦਾ ਬੱਚਾ ਥੋੜਾ ਜਿਹਾ ਡੈਡ ਜੋ ਮੈਂ ਵੀ ਕਹਿ ਸਕਦਾ। ਇਹ ਕੱਲ ਹਾਂਜੀ ਢਿੱਲਾ ਨੀ ਗਾ, ਉਂਝ ਹੀ ਥੋੜਾ ਜਿਹਾ ਕਮਜ਼ੋਰ ਜਿਹਾ, ਕੱਲ ਆਈਆਂ ਇਹ ਦੂਜੀ ਗਾ, ਉਹ ਮਾੜੀ ਜੀ ਗੱਪ ਤੇ ਚੜ ਗਈ ਆ।
ਵੀ ਢਿੱਲਾ। ਹਾਂ
ਇਹ ਵੀਰ ਮੇਰਾ ਤੇਰ ਸਹੀ ਹੋ ਸਕਦਾ ਵਾ, ਖਰਮ ਹੋ ਸਕਦਾ ਵਾ।
ਉਹਦੇ ਖਤਮ ਵੀ ਹੋ ਸਕਦਾ ਬੱਚਾ ਮਰ।
ਹਾਂਜੀ ਹਾਂਜੀ, ਬਾਕੀ ਆ ਠੰਡੀ ਧੀਰੀ ਆ, ਘਰੇ ਦੁੱਧ ਪੀਣ ਚੰਗੀ ਲਓ। ਬਾਕੀ ਥਣ ਉਹ ਕਰਿਆ ਲੱਗਾ ਵਾ ਨੂੰ, ਏਦਾਂ ਹੀ ਚੋਹੋ, ਬੱਚਾ ਛੱਡ ਲਓ ਨਾ ਛੱਡ ਲਓ,
ਉਹ ਤਾਂ ਠੰਡੀ ਧੀਰੀ ਆ।
ਨਾ ਹੀ ਨਾ ਲਾਤਰਾ ਲਾਉਗੀ ਤੇ ਭਾਵੇਂ ਟੱਬਰ ਥੱਲੇ ਬੈਠੇ ਰਹੇ ਵੇ।
ਲਓ ਜੀ
ਹਾਂਜੀ,
ਠੀਕ ਆ ਜੀ।
ਇਹ ਨੀ ਸੰਧੂ ਸਾਹਿਬ ਕਹਿ ਤਾ ਤੇ ਸੀਲ ਠੰਡੀ ਆ, ਫਿਰ ਹੈ ਵੀ ਮੋਗੇ ਵਰਗੀ ਆ, ਵੇਖੋ ਵੱਛੀ।
ਅੱਛਾ ਦੁੱਧ ਕਿੰਨਾ ਦੱਸਿਆ?
ਸੰਧੂ ਸਾਹਿਬ ਚੌਦਾਂ ਕਿਲੋ ਦੁੱਧ ਹੋਊਗਾ ਵੱਛੀ ਕੋਲ ਤੇ ਤੇਰਾਂ ਕਿਲੋ ਕਹਿ ਕੇ ਦਵਾਂਗੇ।
ਚੌਦਾਂ ਕਿਲੋ। ਲਓ ਵੀ ਸੋ ਚੌਦਾਂ ਕਿਲੋ ਮਾਰਦੇ ਦੋ ਦੋ ਚਾਰ ਚਾਰ ਧਾਰਾਂ।
ਵੇਖੋ ਮੋਗਾ, ਲਓ ਜੀ ਦੋ ਦੀ ਮੋਟਰ ਸੰਧੂ ਸਾਹਿਬ, ਇਹਦਾ ਬਹੁਤੀ ਜ਼ਿਆਦੀ ਵੱਛੀ ਏਦਾਂ ਹੀ ਚੋਲੋ ਭਾਵਾਂ।
ਹਾਂ ਚੰਗੀ ਆ, ਥਾਂ ਥੁਣ ਵੀ ਹੱਥੀ ਮੁੱਠੀ ਵਾਲਾ।
ਹਾਂਜੀ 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 ਹਾਂਜੀ,
ਲਓ ਵੀ ਭਰਾਵੋ ਠੀਕ ਆ,
ਉਹ ਸਫਾਈ ਦਾ ਵੀ ਨਾੜਾ ਨੂੜਾ ਵੇਖੋ ਲਿਵੇ ਦੇ ਕਿੱਦਾਂ ਦਾਵੇਂ ਆਈਆਂ ਇਧਰਲੇ ਪਾਸੇ, ਜਿੰਨੀ ਉਹ ਵੀ ਸਾਫ ਸੁਥਰੀ ਆ।
ਤੇ ਚੰਗੀ ਆ ਬੱਚੀ। ਲਓ ਖੋਲ ਹੈਪੀ ਵੀਰੇ।
ਸੰਧੂ ਸਾਹਿਬ ਜਿਹੜਾ ਭਾਅ ਕਰਦੇ ਨਾ ਫੜ ਲਓ ਫੜ ਲਓ ਹੀ ਹੋ ਜਾਣੀ ਆ।
ਹਾਂ ਮਗਰ ਬੱਚਾ ਨਾ, ਪਰ ਬੱਚਾ ਤੇਰਾ ਆਪਾਂ ਵਿਖਾ ਹੀ ਦਿੱਤਾ, ਢਿੱਲਾ ਮੱਠਾ ਬਾਕੀ।
ਮਗਰ ਬੱਚਾ ਜੀ, ਬੱਚਾ ਬੱਚਾ। ਹਾਂਜੀ ਹਾਂਜੀ, ਸਹੀ ਵੀ ਹੋ ਸਕਦਾ ਵਾ ਤੇ ਡੈਡ ਵੀ ਹੋ ਸਕਦਾ ਵਾ, ਹੈ ਤੇ ਮਾੜਾ ਮੋੜਾ ਹੈ ਤਾਂ ਸਹੀ ਹੈ ਹਾਲ ਦੀ ਘੜੀ।
ਹਾਂ
ਹਾਂਜੀ, ਮਤਲਬ ਮੈਂ ਕਹਿ ਨਹੀਂ ਸਕਦਾ ਕੁਛ।
ਲਓ ਜੀ ਆਹ ਮੂੰਹ ਮੱਥਾ ਠੀਕ ਆ ਜੀ।
ਇਹ ਵੱਛੀ ਵੇਖੋ ਸੰਧੂ ਸਾਹਿਬ ਕਿੱਡੀ ਚਮਕ ਦਮਕ ਵਾਲੀ ਆ।
ਸੋ ਦੂਜਾ ਸੂਆ ਤੇ ਪੂਰੀ ਵੱਡੀ ਕੱਦ ਕਾਠੀ ਦੀ।
ਵੀ ਕੱਦ ਹਾਈਟ ਪੂਰਾ ਵੱਡਾ।
ਸੰਧੂ ਸਾਹਿਬ ਨਾਰਮਲ ਦੀ ਸੇਵਾ ਹੀ ਜਿਹਨੇ ਦਾ ਆਪਾਂ ਲਈ ਆ, ਤੇ ਚੌਦਾਂ ਕਿਲੋ ਵੀ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਨਾ, ਤੇ ਉਹ ਸਮਝਾ ਵੀ ਪੰਦਰਾਂ ਕਿਲੋ ਦੇ ਦੂਗੀ।
ਹਾਂ ਹਾਂ ਆ ਠੀਕ ਆ,
ਬਾਕੀ ਜਿੰਨਾ ਹਾਲ ਦੀ ਘੜੀ ਆਪਾਂ ਉਹ ਕਹਿਣਾ ਵਾ।
ਠੀਕ ਆ, ਠੀਕ ਆ ਬਈ।
ਉਹ ਫੁੱਲ ਵੱਡੀ ਆ, ਚਮਕ ਦਮਕ ਵਾਲੀ ਆ।
ਹਾਂ, ਇਹ ਕੱਦ ਕੁੱਦ ਪੂਰਾ ਵੱਡਾ ਡਾਢਾ ਹੀ ਹੈਗੇ, ਫੁੱਲ ਵੱਡੀ।
ਹਾਂਜੀ, ਇਹਦਾ ਰੱਸਾ ਵੀ ਉੱਤੇ ਸੁੱਟਤਾ। ਲਓ ਆ ਵੇਖ ਲਓ, ਇਹ ਨੀ ਕੋਈ ਗੱਲ ਨਹੀਂ।
ਹਾਂ,
ਲਓ
ਆਹ ਦੇਖੋ ਵੀ,
ਲਓ ਜੀ,
ਜਿੱਥੇ ਮਰਜ਼ੀ ਡੱਕ ਡੱਕ ਕੇ ਮਾਰ ਧਾਰਾ।
ਮੈਂ ਕਹਿੰਦਾ ਜਿੱਧਰ ਦੀ ਮਰਜ਼ੀ ਐ, ਨੀ ਸੰਧੂ ਸਾਹਿਬ ਲੈ ਐਂ ਦਾ ਜੋ ਭਵਾਂ, ਗੱਲ ਹੀ ਕੋਈ ਨਹੀਂ।
ਹਾਂ ਹਾਂ,
ਵੱਛੀ ਠੰਡੀ ਧੀਰੀ ਆ, ਚਮਕ ਦਮਕ ਵਾਲੀ ਆ, ਫੈਸ਼ਨ ਡਿਜ਼ਾਈਨ ਚੰਗਾ, ਸਫਾਈ ਚੰਗੀ ਆ, ਕੋਈ ਫੋੜ ਛਾਂਗ ਨਹੀਂ।
ਬਿਲਕੁਲ ਬਿਲਕੁਲ।
ਥਾਂ ਥੂਣ ਦੇਖੋ ਕਿੱਦਾਂ ਵਿਰਲਾ ਲੱਗਾ, ਇਹਦੇ ਨਾੜਾ ਖੋ ਸੰਧੂ ਸਾਹਿਬ, ਵੱਛੀ ਦੇਖੋ ਕਿੱਦਾਂ ਦੀ ਆ, ਕਾਲੇ ਤਵੇ ਵਰਗੀ ਆ, ਚਮਕ ਵੇਖੋ ਵੱਛੀ ਦੀ।
ਹਾਂ, ਬਹੁਤ ਸਫਾਈਆਂ ਸਫੂਈਆਂ ਚੰਗੀਆਂ। ਹਾਂ, ਨਹੀਂ ਚੰਗੀ ਆ ਬੱਚੀ।
ਹਾਂਜੀ ਸੰਧੂ ਸਾਹਿਬ ਚੌਦਾਂ ਕਿਲੋ ਦੇ ਮਿਣ ਕੇ ਦੇ ਦਾਂਗੇ, ਤੇਰਾਂ ਕਿਲੋ ਦੀ ਗਰੰਟੀ ਦੇ ਦਾਂਗੇ।
ਚੌਦਾਂ ਕਿਲੋ ਦੁੱਧ ਹਨਾ ਲੈ ਜੀ ਅਸੀਂ।
ਭੂਰ ਛਿੱਟਾ ਥਾਣ ਬਾਹਰ ਘਾਟ ਹੋਵੇ, ਚੋਣ ਸਾਈਡ ਤੋਂ ਵੇਖ ਕੇ ਦੇ ਲੱਤ ਵੀ ਪੁੱਟ ਜੇ ਜਾਵੇ ਤੇ ਗਾਂ ਦੀ ਆਪਣੀ ਘਾਲ ਦੇਣ।
ਆ
ਹੋਰ ਦੱਸੋ।
ਹਾਂ,
ਓਏ ਆ ਜਾ, ਇੱਥੇ ਹੀ ਆ।
ਲਓ ਵੀ ਠੀਕ ਆ ਜੀ। ਸੋ ਕਿਸੇ ਰਕਮ ਦੀ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ, ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਹੀ ਦਿੱਤੀਆਂ ਨੇ ਵਿੱਚ। ਪੂਰੇ ਵੱਡੇ ਕੱਦ ਕਾਠ ਦੀ ਆ, ਠੀਕ ਆ ਜੀ, ਕੋਈ ਛੋਟਾ ਕੱਦ ਨਹੀਂਗਾ।
ਸੰਧੂ ਸਾਹਿਬ ਫੁੱਲ ਵੱਡੀ ਆ।
ਸੋ ਕਾਫੀ ਆਪਣੇ ਭੈਣ ਭਰਾ ਕਈ ਵਾਰ ਗੱਲ ਕਰਦੇ ਵੀ ਕੋਈ ਛੋਟੀ ਆ ਜਾਂ ਨਿਕਲੀ ਆ, ਵੱਡੀ ਨਿਕਲੀ ਆ, ਭਰਾਵੋ ਕੱਦ ਦੱਸ ਹੀ ਦਿੰਦਾ, ਠੀਕ ਆ ਜੀ।
ਸੰਧੂ ਸਾਹਿਬ ਵੇਖ ਲਓ, ਵੇਖ ਲਓ, ਫੁੱਲ ਵੱਡੀ, ਫੁੱਲ ਵੱਡੀ ਆ।
ਕੱਦ ਵੱਡਾ ਹੀ ਆ, ਜਿਹੜੀ ਵੱਡੀ ਇਹਨੂੰ ਵੱਡੀ ਕਵਾਂਗੇ, ਜਿਹੜੀ ਛੋਟੀ ਇਹਨੂੰ ਛੋਟੀ, ਠੀਕ ਆ।
ਬੱਲੇ ਸਫਾਈ ਵੇਖੋ ਵੱਛੀ ਨੂੰ ਕਿੱਦਾਂ ਲੱਗੀ, ਸਫਾਈ ਵੇਖੋ ਵੱਛੀ ਨੂੰ, ਫੈਸ਼ਨ ਡਿਜ਼ਾਈਨ ਵੇਖੋ।
ਆਹ ਦੇਖੋ, ਨਹੀਂ ਚੰਗੀ ਆ। ਕੀ ਮੁੱਲ ਹੈਪੀ, ਕੀ ਡਿਮਾਂਡ?
ਹਾਂਜੀ ਸੰਧੂ ਸਾਹਿਬ ਚਲੋ ਹੁਣ ਤੇ ਨਵਾਂ ਨੂੰ ਬਹੁਤ ਕੀ ਲੈਣਾ, ਬੱਚਾ ਦੇ ਦੇ ਹੋਇਆ ਵਾ, ਪੰਤਾਲੀ ਹਜ਼ਾਰ ਦਾ ਦੇ ਦੇਣੀ ਆਪਾਂ, ਮੁੱਲ ਪੰਜਾਹ ਪਚਵੰਜਾ ਦੀ ਮਰਜ਼ੀ ਕਰ ਲਈਏ, ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਕਰਦਾ ਛੋਟ ਛੱਪਾ।
ਪੰਤਾਲੀ ਹਜ਼ਾਰ ਦੀ। ਅੱਛਾ, ਠੀਕ ਆ ਜੀ, ਚਲੋ ਲਓ ਵੀ ਪੰਤਾਲੀ ਹਜ਼ਾਰ ਦੀ ਲੈਣ ਦੇਣਾ, ਵਿੱਚੋਂ ਛੋੜ ਛੱਪਾ ਮੌਕੇ ਤੇ ਹੋ ਜਾਊਗਾ।
ਹਾਂਜੀ ਬੱਚਾ ਹੁੰਦਾ ਉਹਦਾ ਬੱਚਾ ਹੈ ਵਾਲੀ ਕਿਸਮਤ ਨੂੰ ਸਹੀ ਹੋ ਸਕਦਾ ਵਾ, ਨਹੀਂ ਹੋ ਸਕਦਾ, ਇਹ ਨਹੀਂ ਮੈਂ ਕਹਿ ਸਕਦਾ।
ਹਾਂ, ਚਲੋ ਵੀ
ਚੋਣ ਸੀਲ ਠੰਡੀ ਆ। ਹਾਂਜੀ, ਘਰੇ ਚੋਣ ਨੂੰ ਚੰਗੀ ਆ।
ਅੱਗੇ ਆਹ ਕਿਵੇਂ ਆਪਣੇ ਕੋਲ ਤੋਕੜ?
ਸੰਧੂ ਸਾਹਿਬ ਇਹਨੂੰ ਸੂਈ ਨੂੰ ਤਿੰਨ ਤੋਂ ਚਾਰ ਮਹੀਨੇ ਹੋ ਗਏ ਜੋ ਆਪਾਂ ਲਾਗੋਂ ਹੀ ਸੱਜਣ ਮਿੱਤਰ ਮੁੰਡੇ ਤੋਂ, ਤੇ ਇਹਨੂੰ ਤੀਹ ਪੈਂਤੀ ਦਿਨ ਟੀਕਾ ਲੱਗੇ ਨੂੰ ਹੋ ਗਏ ਅੱਜ।
ਹਾਂ, ਆਹ ਤੀਹਾਂ ਪੈਂਤੀਆਂ ਦਿਨਾਂ ਦੀ ਬਣੀ ਵੀ ਅੱਗੇ।
ਹਾਂਜੀ ਹਾਂਜੀ ਤੇ ਚਲੋ ਬੋਲੀ ਬਾਲੀ ਨੀ ਬਾਕੀ ਆਪਾਂ ਖਾਲੀ ਕਰਕੇ ਲਈ, ਖਾਲੀ ਕਰਕੇ ਆਪਾਂ ਦੇਣੀ ਆ।
ਠੀਕ ਆ, ਠੀਕ ਆ। ਦੁੱਧ ਕਿੰਨਾ?
ਸੰਧੂ ਦਸ ਕਿਲੋ ਜਿਹੜਾ ਮਰਜ਼ੀ ਮਿਣ ਕੇ ਲੈ ਜਾਏ, ਨੌ ਕਿਲੋ ਦੀ ਗਰੰਟੀ ਦੇ ਦਾਂਗੇ।
ਠੀਕ ਹੈ ਜੀ।
ਆਏ ਵੀ ਠੰਡੀ ਧੀਰੀ ਕਰਮਾਂ ਵਾਲੀ।
ਲਓ ਵੀ ਦਸ ਕਿਲੋ ਦੁੱਧ ਤੇ ਨੌ ਦੀ ਗਰੰਟੀ ਤਸੱਲੀ ਹੈ।
ਹਾਂਜੀ ਭਾਈ ਸਫਾਈ ਸਫੂਈ ਸੰਧੂ ਚੰਗੀ ਆ, ਪਾੜਾ ਸੁੱਟ ਕੇ ਵੰਗਾ ਪਾ ਕੇ ਥੱਲੇ ਬਹਿ ਜਾਓ ਇਹਦੇ।
ਆ ਲਓ ਜੀ, ਵੀ ਵੰਗਾ ਜ਼ਰੂਰ ਪਾਈਦਾ।
ਹਾਂਜੀ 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 ਵੰਗਾ ਪਾ ਕੇ ਜੀ। ਬਾਕੀ ਸੰਧੂ ਸਾਹਿਬ ਗਾਂ ਰਕਮ ਦੀ ਆ, ਜੰਮੀ ਬੜੀ ਵੱਡੀ ਆ, ਵੀ ਛੋਟੀ ਵੈੜ ਨੀ ਗੀ।
ਠੀਕ ਹੈ ਜੀ। ਹੂੰ,
ਦੋ ਸੌ ਪੰਜੀ ਕਿਲੋ ਦਿੱਤਾ ਉਹਨੇ, ਤੀਜਾ ਸੂਆ ਗਾੜੀ ਇਹਨੇ ਸੂਣਾ ਜੋ।
ਆਹ ਠੀਕ ਹੈ।
ਹਾਂਜੀ ਬਰੀਡ ਵਾਲੀ ਆ ਬਾਕੀ।
ਲਓ ਵੀ ਮਹੀਨੇ ਡੇਢ ਦੀ ਅੱਗੇ ਬਣੀ ਸੌਰੀ ਹੈ।
ਹਾਂਜੀ ਹਾਂਜੀ ਪੈਂਤੀ ਦਿਨਾਂ ਦੀ
ਸੋ ਨਿਕਲ ਆਉਂਦੀ ਏ ਤੇ ਗਾਂ ਕਿਸੇ ਭਰਾ ਦੀ ਕਿਸਮਤ।
ਇਹਦੇ ਕਿਸਮਾਂ ਦੇ ਕਮੇਟੀ ਆ ਤੇ ਸੰਧੂ ਸਾਹਿਬ ਅੱਸੀ ਪਚਾਸੀ ਹਜ਼ਾਰ ਦੀ ਵੱਛੀ ਆ ਜਦੋਂ ਤਿਆਰ ਹੋ ਗਈ।
ਸੋ ਪੈਂਤੀਆਂ ਕੁ ਦਿਨਾਂ ਦੀ ਬਣੀ ਆ, ਮਹੀਨੇ ਦੇ ਉੱਪਰ ਪੰਜ ਕੁ ਦਿਨ ਦਾ ਸਮਾਂ ਹੋ ਗਿਆ ਆ।
ਹਾਂਜੀ ਵੇਖੋ ਵੱਡੀ ਆ ਵੀ ਛੋਟੀ ਨਹੀਂ ਕੋਈ, ਹੋਊਗਾ ਦਸ ਆਪਾਂ ਨੌ ਕਿਲੋ ਸੰਧੂ ਦੇਣੀ ਆ।
ਸੋ ਦੁੱਧ ਨੌ ਕਿਲੋ, ਠੀਕ ਆ ਜੀ। ਠੀਕ ਹੈ, ਇੱਕ ਮਿੰਟ ਬਾਈ ਰੋਕ ਲਈ ਤੇ।
ਹਾਂਜੀ
ਆਹ ਦੇਖੋ, ਬਾਕੀ ਬਰਾਬਰ ਥਣ ਅਗਲੇ ਪਿਛਲੇ।
ਮੈਂ ਕਹਿੰਦਾ ਫਿਰ ਲੀਟਰ ਫੜ ਲੈ ਵੀ ਧਾਰ ਨਾ ਧਾਰ ਬਰਾਬਰ ਆਊਗੀ।
ਚਲੋ
ਹਾਂਜੀ, ਜਦੋਂ ਆਪਾਂ ਕਹਿ ਜੇ ਤਾਂ ਮਨਾ ਕੇ ਦੇਵਾਂਗੇ ਚ ਕਰਾ ਉਹ ਜਿਹੜਾ ਭੂਰ ਛਿੱਟਾ ਥਣ ਵਾਲੇ ਜਿਹੜਾ ਆਪਾਂ ਪਹਿਲਾਂ ਦੱਸਾਂਗੇ ਯਾਰ ਇਹ ਆਹ ਕਮੀ ਹੈ।
ਠੀਕ ਹੈ ਬਈ।
ਹਾਂਜੀ, ਉਹਨਾਂ ਨੂੰ ਪਤਾ ਆਨਲਾਈਨ ਉਹਨਾਂ ਪਰਸੋਂ ਵੀਡੀਓ ਪਾਈ ਆਪਾਂ, ਆਨਲਾਈਨ ਮਾਲ ਵੇਚਦੇ ਫਿਰ ਉਹ ਤਾਂ ਹੀ ਪਾਈ ਦੀ ਆ।
ਹਾਂ ਬਿਲਕੁਲ।
ਇਹ ਕਿਹੜੀਆਂ ਮਗਰੋਂ ਫ੍ਰੀ ਆਉਂਦੇ ਉਹ ਪਾਸੇ ਕਰਕੇ ਪਾਈ ਜਾਈ ਨਾ।
ਸੋ ਇਹ ਵੀ ਦੋਸਤੋ ਗਾਂ ਕਰਮਾਂ ਵਾਲੀ, ਠੀਕ ਆ ਜੀ, ਤੀਜਾ ਸੂਆ ਸੂਗੀ, ਹੁਣ ਦੂਜੇ ਸੂਬੇ ਦੇ ਵਿੱਚ ਹੀ ਆ।
ਹਲੋ ਚੰਗੀ ਜੰਮੀ ਬਲੀ ਆ, ਜਿਹੜਾ ਅੱਜ ਭਾਅ ਜਿਹੜਾ ਹੋਊਗਾ ਇਹਦੇ ਫੰਡਰ ਵੱਛੀ ਨੂੰ ਛੇੜ ਵਾਲਾ ਦਿੰਦਾ।
ਫੁੱਲ ਵਜਨ ਵੇਟ ਆ ਤੇ ਗਾਂ ਕਰਮਾਂ ਵਾਲੀ ਵਾਧੇ ਦੀ ਆ।
ਹਾਂਜੀ,
ਚਲੋ ਕੋਈ ਭਰਾ ਲੈ ਜਾਂਦਾ, ਨਿਕਲ ਆਉਂਦੀ ਆ, ਠੀਕ ਆ ਜੀ। ਤੇ ਪੈਂਤੀ ਕੁ ਦਿਨਾਂ ਦੀ ਬਣੀ ਸੌਰੀ ਆ, ਜੋ ਵੇਰਵਾ ਵਿੱਚ ਪਾਇਆ ਤੁਹਾਨੂੰ ਉਸ ਬਿਹਾਫ ਤੇ ਕਿਸੇ ਭਰਾ ਨੇ ਸੌਦਾ ਕਰਨਾ।
ਹਲੋ ਚੋਣ ਬਹੁਤ ਹੀ ਜ਼ਿਆਦੀ ਪੋਲੀ, ਜਿੱਦਾਂ ਪਰਲੀ ਗਾਂ ਦੀ ਚਵਾਈ ਆ ਨਾ, ਇਦਾਂ ਇਸੇ ਉਸੇ ਦੀ ਚਵਾਈ ਹੋ ਗਈ।
ਤੇ ਨੌ ਕਿਲੋ ਦੁੱਧ ਹਾਜ਼ਰ। ਹਾਂ
ਇਹ ਪੂਰੀ ਵੱਡੀ ਕੋਈ ਛੋਟੀ ਦਾ ਵੀ ਮੈਂ ਸਮਝਿਆ, ਪਲੀ ਪੁਲੀ ਚੰਗੀ ਆ।
ਠੀਕ ਆ। ਆ ਕੀ ਮੁੱਲ ਕਰੇਗਾ ਜੈਪੀ?
ਹਾਂਜੀ, ਸੰਧੂ ਸਾਹਿਬ ਮੁੱਲ ਦਾ ਕਹਦਾ ਅਠਾਈ ਹਜ਼ਾਰ ਰੁਪਈਆ ਤੇ ਪੰਜੀ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂ ਨਾ ਕੀ ਪੰਜੀ ਹਜ਼ਾਰ ਦੀ।
ਹਾਂਜੀ, ਹਜ਼ਾਰ ਰੁਪਈਆ ਛੋਟ ਕਰਾਂਗੇ, ਚੌਵੀ ਹਜ਼ਾਰ ਦੀ। ਹਾਂ ਨਾ ਸੰਧੂ ਸਾਹਿਬ ਦੋਨੋਂ ਦੀ ਦੋ ਸੌ ਛੋੜ ਹੀ ਹੋਣੀ ਜੋ।
ਠੀਕ ਹੈ ਬਈ। ਲਓ ਵੀ ਚੌਵੀ ਹਜ਼ਾਰ ਦੀ
ਮਤਲਬ ਜੇ ਛੋਟੀ ਛੋਟੀ ਜੋ ਵੱਛੀ ਲੈਣ ਜਾਂਦੀ ਉਹਨੇ ਪੰਦਰਾਂ ਵੀਹ ਹਜ਼ਾਰ ਦੀ ਕੋਈ ਚੰਗਾ ਫਾਰਮਰ ਵੱਛੀ ਦਿੰਦਾ ਪੰਜੀ ਤੀਹ ਹਜ਼ਾਰ ਦੀ।
ਤੇ ਚੰਗੀ ਵੱਛੀ ਆਉਂਦੀ ਆ ਪੰਦਰਾਂ ਵੀਹ ਹਜ਼ਾਰ ਦੀ।
ਹਾਂਜੀ ਹਾਂਜੀ, ਤੇਰੇ ਕੋਲ ਸਮਝੋ ਨੌ ਦਸ ਕਿਲੋ ਦੁੱਧ ਆ ਤੇ ਤੀਹਾਂ ਪੰਜੀਆਂ ਦੀ ਬਣੀ ਵੀ ਆ ਗਾੜੀ।
ਹਾਂ ਬਿਲਕੁਲ ਬਿਲਕੁਲ।
ਦੂਜੇ ਸੂਏ ਸਮਝੋ ਅੱਸੀ ਹਜ਼ਾਰ ਦੀ ਵੱਛੀ ਪਝੱਤਰ ਦੀ ਹੈਗੀ ਤਿਆਰ ਹੋਈ।
ਹਾਂ ਚਲੋ ਤਾਜੀ ਦਾ ਹੈਗੀ ਹੈ ਕਰਮਾਂ ਵਾਲੀ।
ਹਾਂਜੀ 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 ਹਾਂਜੀ, ਆਪਾਂ ਨੂੰ ਭਾਣਾ ਮਿਲਦਾ, ਭਾਣਾ ਆਪਾਂ ਦੇ ਦਿੰਦੇ ਆ।
ਲਓ ਵੀ ਠੀਕ ਆ ਜੀ, ਇਹ ਇਹਦਾ ਵੇਰਵਾ ਠੀਕ ਆ ਜੀ, ਪੰਜੀ ਹਜ਼ਾਰ ਚੌਵੀ ਹਜ਼ਾਰ ਦੀ ਮਿਲ ਜੂਗੀ।
ਬਸ ਜੀ,
ਹਾਂ ਜਾਂ ਨਾ। ਨੌ ਕਿਲੋ ਧਾਰਾਂ ਇਹਦੇ ਥੱਲੇ ਇਸ ਵਕਤ ਮੌਜੂਦ ਆ, ਠੀਕ ਆ ਜੀ। ਸੋ ਬੰਗਾ ਰੱਸੀ ਪਾ ਕੇ ਕੋਈ ਭਰਾ ਆਪਣੀ ਚਵਾਈ ਕਰ ਸਕਦਾ। ਇੱਥੇ ਆਣ ਕੇ ਤੁਸੀਂ ਬੇਸ਼ੱਕ ਆਪਣਾ ਹੱਕ ਸਮਝ ਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਸੋ ਵਹਿੜ ਚੰਗੀ ਆ, ਬਾਕੀ ਪਸੰਦ ਆਊਗੀ। ਕੱਦ ਇਹਦਾ ਮੀਡੀਅਮ ਤੋਂ ਪਲੱਸ ਹਾਈਟ ਆ, ਵੱਡੀ ਆ। ਤੇ ਮੁੱਲ ਤੁਹਾਨੂੰ ਦੱਸ ਹੀ ਦਿੱਤਾ।
ਉਹ ਜਿੱਦਣ ਬੰਦੀ ਖਾਂਦੀ ਨਾ ਆਪਾਂ ਵੇਖੀ, ਉਹ ਸੰਧੂ ਸਾਹਿਬ ਸੱਜਣ ਮੁੰਡਾ ਜੀ ਤੋਂ ਲਈ ਆ।
ਹਾਂਜੀ
ਹਾਂਜੀ, ਆਪਾਂ ਨੂੰ ਪਤਾ ਵਾ ਸੰਧੂ ਸਾਹਿਬ ਜਿੱਦਾਂ ਵੱਛੀ ਦੁੱਧ ਸੰਧੂ ਸਾਹਿਬ ਇਹਨੇ ਵੀਹ ਬਾਈ ਕਿਲੋ ਦੂਜੇ ਸੂਏ ਦਿੱਤਾ ਏ।
ਦਿੱਤਾ, ਠੀਕ ਆ।
ਹਾਂਜੀ ਹਾਂਜੀ, ਆਪਾਂ ਤੇ ਲਾਗੋਂ ਲਈ, ਨਾਲ ਦੇ ਪਿੰਡੋਂ ਦੂਰੋਂ ਲਈ।
ਚਲੋ ਫਿਰ ਇੰਨੇ ਦਾ ਪਤਾ ਪਤਾ ਹੀ ਹੁੰਦੀ ਗੱਲਬਾਤ ਜਦੋਂ ਪੁੱਛ ਲਈ।
ਹਾਂਜੀ ਹਾਂਜੀ ਹਾਂਜੀ, ਉਹ ਜੋ ਕੰਡਿਆਲੇ ਲਈ ਆਪਾਂ ਤੇ ਅਨਾਈ ਕਿਲੋਮੀਟਰ ਦੇ ਪਿੰਡ, ਤੁਹਾਨੂੰ ਪਤਾ ਹੀ ਆ ਇਹਦੇ।
ਠੀਕ ਹੈ। ਤੇ ਇਹ ਆਪੀ ਅੱਜ ਤਿੰਨੇ ਐਨੀਮਲ ਨੇ ਆਪਣੇ ਕੋਲ।
ਹਾਂਜੀ ਹਾਂਜੀ ਸੰਧੂ ਸਾਹਿਬ,
ਤੇ ਨੰਬਰ ਇੱਕ ਵੀਰੇ ਕਰਦੇ ਸਾਂਝੇ ਆਪਣੇ।
ਉਹਦਾ ਨੰਬਰ ਆਪਣਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਪਿੰਡ ਆਪਣਾ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਠੀਕ ਹੈ ਵੀਰੇ।
ਹਾਂਜੀ,
ਲਓ ਵੀ ਬਾਕੀ ਵਹਿੜਾਂ ਦੋਸਤੋ ਚੰਗੀਆਂ ਲੱਗੀਆਂ ਹੋਣਗੀਆਂ ਭਰਾਵਾਂ ਨੂੰ। ਬਹੁਤ ਸੋਹਣੇ ਸਾਫ ਸੁਥਰੇ ਹਵਾਨੇ ਚੱਡੇ ਆ। ਦੋ ਵਹਿੜਾਂ ਤੁਹਾਨੂੰ ਦਿਖਾਈਆਂ ਨੇ ਆਪਾਂ ਤਾਜ਼ੀਆਂ ਬਿਲਕੁਲ ਸੱਜਰ, ਤਕਰੀਬਨ ਪੰਦਰਾਂ ਚੌਦਾਂ ਪੰਦਰਾਂ ਲੀਟਰ ਇਸ ਵਕਤ ਇਹਨਾਂ ਥੱਲੇ ਦੁੱਧ ਮੰਨ ਲਓ, ਇੱਕ ਥੱਲੇ ਬੋਲਾ ਮੰਨ ਲਓ, ਕੱਚਾ ਦੁੱਧ ਮੰਨ ਲਓ, ਠੀਕ ਹੈ ਜੀ।
ਉਹਦਾ ਸਫਾਈਆਂ ਵੇਖੋ ਵੱਛੀ ਨੂੰ।
ਤੇ ਕੋਈ ਕਰਮਾਂ ਵਾਲੀਆਂ ਛਟਾਕਲ ਨਹੀਂ ਗੀਆਂ, ਠੰਡੀਆਂ ਧੀਰੀਆਂ ਨੇ। ਵਾਰ-ਵਾਰ ਹੱਥ ਉਹਨਾਂ ਪਸ਼ੂਆਂ ਨੂੰ ਲਾਇਆ ਜਾਂਦਾ ਵੀ ਜਿਹੜੇ ਹੈ ਠੰਡੇ ਧੀਰੇ ਆ।
ਲਓ ਸੰਧੂ ਸਾਹਿਬ।
ਬਾਕੀ ਤੁਹਾਡੇ ਸਾਹਮਣੇ ਆ ਥਣ ਬਹੁਤ ਵਧੀਆ ਮੁੱਠੀ ਵਾਲਾ ਥਣ, ਕਿਸੇ ਭੈਣ ਨੇ ਚਵਾਈ ਕਰਨੀ ਆ, ਕਿਸੇ ਸੱਜਣ ਨੇ, ਕਿਸੇ ਭਰਾ ਨੇ, ਕਿਸੇ ਬੱਚੇ ਨੇ ਆਰਾਮ ਨਾਲ ਚਵਾਈ ਕਰ ਸਕਦੇ ਹੋ। ਨੰਬਰ ਸਕਰੀਨ ਤੇ ਬਿਲਕੁਲ ਥੱਲੇ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰਕੇ ਤੁਸੀਂ ਗੱਲਬਾਤ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।